ਵਾਰ ਹੋਈ ਚੋਰੀ ਤੋਂ ਦੁਖੀ ਹੋ ਕੇ ਆਪਣੀ ਫੈਕਟਰੀ ਦੀਆਂ ਟਾਈਲਾਂ ਤੋੜ ਕੇ ਪੰਜਾਬ ਛੱਡਣ ਦਾ ਐਲਾਨ ਕਰਨ ਵਾਲੇ ਕਾਰੋਬਾਰੀ ਨੇ ਹੁਣ ਪੁਲਿਸ ਦੀ ਇਸ ਕਾਰਵਾਈ ਤੋਂ ਖੁਸ਼ ਹੋ ਕੇ ਆਪਣਾ ਕਾਰੋਬਾਰ ਦੁਬਾਰਾ ਚਲਾਉਣ ਦਾ ਮਨ ਬਣਾ ਲਿਆ। ਪੁਲਿਸ ਨੇ ਤੀਜੀ ਵਾਰ ਚੋਰੀ ਹੋਣ ਕਾਰਨ ਨਿਰਾਸ਼ ਹੋਏ ਵਪਾਰੀ ਨੂੰ ਭਰੋਸਾ ਦਿੱਤਾ ਹੈ ਤੇ ਕੰਮ ਦੇ ਵਿੱਚ ਤੇਜ਼ੀ ਲਿਆਂਦੀ ਹੈ, ਜਿਸ ਕਾਰਨ ਵਪਾਰੀ ਸੰਤੁਸ਼ਟ ਹੋ ਗਿਆ ਹੈ। ਡੀਐਸਪੀ ਨੇ ਕਿਹਾ ਕਿ ਵਪਾਰੀ, ਮੇਰਾ ਨੰਬਰ ਲੈ ਲਓ, ਭਾਵੇਂ ਤੁਸੀਂ ਅੱਧੀ ਰਾਤ ਨੂੰ ਫੋਨ ਕਰੋ, ਜੇਕਰ ਰਾਤ ਨੂੰ ਫੈਕਟਰੀ ਵਿੱਚ ਕੋਈ ਗਤੀਵਿਧੀ ਹੈ ਤਾਂ ਮੈਨੂੰ ਫੋਨ ਕਰੋ, ਮੈਂ ਆਪਣੀ ਟੀਮ ਦੇ ਨਾਲ ਤੁਰੰਤ ਆਵਾਂਗਾ। ਕਾਰੋਬਾਰੀ ਨੇ ਪੁਲਿਸ ਦੇ ਕੰਮ ਤੋਂ ਖੁਸ਼ ਹੋ ਕੇ ਪੰਜਾਬ ਛੱਡਣ ਦਾ ਫੈਸਲਾ ਵਾਪਸ ਲੈ ਲਿਆ।
ਮੇਰਾ ਨਾਮ ਵਰਿੰਦਰ ਗੋਇਲ ਆ ਤੇ ਮੈਂ ਪੂਰੇ ਚੈਨਲ ਦਾ, ਸਾਰੇ ਚੈਨਲਾਂ ਦਾ ਪੂਰਾ ਧੰਨਵਾਦ ਕਰਦਾ ਵੀ ਉਹਨਾਂ ਦੇ ਭਰੋਸੇ ਹੀ ਸਾਰੀ ਕਾਰਵਾਈ ਹੋ ਰਹੀ ਆ। ਪੁਲਿਸ ਜਦੋਂ ਸਾਡੀ ਚੋਰੀ ਹੋਈ ਸੀ, ਅਸੀਂ ਇਤਲਾਹ ਦਿੱਤੀ ਪੁਲਿਸ ਦੀ, ਉਦੋਂ ਦੀ ਹੀ ਪੂਰੀ ਕਾਰਜਗੁਜ਼ਾਰੀ ਚੱਲ ਰਹੀ ਆ ਤੇ ਸਾਨੂੰ ਪੁਲਿਸ ਨੇ ਪੂਰਾ ਭਰੋਸਾ ਦਿੱਤਾ ਵੀ ਚੋਰ ਅਸੀਂ ਕਿਸੇ ਵੀ ਹਾਲਤ 'ਚ ਫੜ ਕੇ ਰਵਾਂਗੇ। ਹਾਂ, ਪੂਰਾ ਭਰੋਸਾ ਦਵਾਇਆ ਤੇ ਰਾਤ ਨੂੰ ਗਸ਼ਤ ਕਰਨ ਗੱਡੀ ਆਉਂਦੀ ਆ। ਸਾਰੀ ਇੰਡਸਟਰੀਆਂ ਨੂੰ ਵੀ, ਹੋਰ ਇੰਡਸਟਰੀਆਂ ਨੇ ਜਿਹੜੀਆਂ ਹੈਗੀਆਂ, ਉਹਨਾਂ ਨੂੰ ਵੀ ਹੌਸਲਾ ਹੋ ਗਿਆ ਵੀ ਹਾਂ, ਇੱਥੇ ਮੁੜ ਕੇ ਚੋਰੀ ਹੋ ਨਹੀਂ ਸਕਦੀ। ਨੰਬਰ ਵੀ ਦਿੱਤਾ, ਡੀਐਸਪੀ ਸਾਹਿਬ ਨੇ ਨੰਬਰ ਦਿੱਤਾ ਤੇ ਐਸਐਚਓ ਸਾਹਿਬ ਦਾ ਨੰਬਰ ਮੇਰੇ ਕੋਲੇ ਹੈਗਾ ਵੀ ਜੇ ਕੋਈ ਗੱਲਬਾਤ ਰਾਤ ਨੂੰ ਕੋਈ ਤੁਹਾਨੂੰ ਦਿਖਦਾ ਕੋਈ ਬੰਦਾ ਗਲਤ ਤਾਂ ਸਾਨੂੰ ਇਤਲਾਹ ਕਰੋ, ਅਸੀਂ ਨਾਲ ਦੀ ਨਾਲ ਹਾਜ਼ਰ ਹੋਵਾਂਗੇ 5 ਮਿੰਟ 'ਚ। ਉਹ ਜੀ ਭਰੋਸਾ ਪੂਰਾ ਦਿੱਤਾ ਉਹਨਾਂ ਨੇ ਸਾਨੂੰ, ਹੈਗਾ ਵੀ ਹਾਂ ਵੀ ਹੁਣ ਹੈਗਾ ਹੌਸਲਾ ਸਾਨੂੰ ਵੀ ਅਸੀਂ ਕੰਮ ਕਰ ਸਕਦੇ ਹਾਂ ਉਰੇ।
ਇਸ ਤਰ੍ਹਾਂ ਕਿ ਜਦੋਂ ਹੀ ਸਾਨੂੰ ਪਤਾ ਲੱਗਿਆ ਕਿ ਇਤਲਾਹ ਮਿਲੀ ਕਿ ਵਰਿੰਦਰ ਜੀ ਦੀ ਫੈਕਟਰੀ ਦੇ ਵਿੱਚ ਚੋਰੀ ਹੋਈ ਹੈ, ਅਸੀਂ ਤੁਰੰਤ ਮੈਂ ਐਸਐਚਓ ਸਾਹਿਬ ਤੇ ਬਾਕੀ ਅਸੀਂ ਸੀਨੀਅਰ ਅਫਸਰਾਂ ਦੇ ਵੀ ਧਿਆਨ ਚ ਨਾਲ ਦੀ ਨਾਲ ਲਿਆਂਦਾ। ਅਸੀਂ ਮੌਕੇ ਤੇ ਆਏ। ਉਸ ਤੋਂ ਬਾਅਦ ਸੀਆਈਏ ਦੀ ਟੀਮ ਵੀ ਦੀ ਡਿਊਟੀ ਲਾਈ ਗਈ, ਜਿੱਥੋਂ ਇੰਸਪੈਕਟਰ ਸੀਆਈਏ, ਡੀਐਸਪੀ ਡੀ ਸਾਹਿਬ ਤੇ ਸਾਰੇ ਅਸੀਂ ਇਕੱਠੇ ਹੋ ਕੇ ਇੱਕੋ ਦਮ ਮੌਕੇ ਤੇ ਆ ਕੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਸਾਰੇ ਹਾਲਾਤ ਦਾ ਜਾਇਜ਼ਾ ਲੈ ਕੇ ਐਫਆਈਆਰ ਦਰਜ ਕੀਤੀ ਗਈ। ਅਸੀਂ ਇੱਥੋਂ ਡੰਪ ਚੱਕੇ ਆ ਤੇ ਇਸ ਤੋਂ ਇਲਾਵਾ ਅਸੀਂ ਹਰ ਤਰ੍ਹਾਂ ਨਾਲ ਖੰਗਾਲ ਰਹੇ ਹਾਂ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਸਲਾਖਾਂ ਪਿੱਛੇ ਕਰਾਂਗੇ। ਤੇ ਇਸ ਤੋਂ ਇਲਾਵਾ ਅਸੀਂ ਜਿਹੜੇ ਹੋਰ ਵੀ ਇਸ ਰੋਡ ਨਹੀਂ, ਸਾਰੇ ਭਵਾਨੀਗੜ੍ਹ ਏਰੀਏ 'ਚ ਵਪਾਰੀ ਵਰਗ ਆ ਜਿਨ੍ਹਾਂ ਨੇ ਮਕਾਨ 'ਚ ਵੀ ਫੈਕਟਰੀਆਂ ਲੱਗੀਆਂ ਨੇ, ਅਸੀਂ ਹੋਰ ਵੀ ਜਿਹੜੀ ਆਪਣੀ ਪੈਟਰੋਲਿੰਗ ਪਾਰਟੀ ਹੈ, ਨਾਈਟ ਪੈਟਰੋਲਿੰਗ ਪਾਰਟੀ ਆ, ਉਹਨਾਂ ਨੂੰ ਸਪੈਸ਼ਲੀ ਹਦਾਇਤ ਕੀਤੀ ਹੈ ਕਿ ਜਿਸ ਫੈਕਟਰੀ ਵਿੱਚ ਚੌਂਕੀਦਾਰ ਆ ਉਹਨੂੰ ਚੌਂਕੀਦਾਰ ਨੂੰ ਰਾਤ ਨੂੰ ਮਿਲਿਆ ਜਾਵੇ, ਜਾਂ ਇਹਨਾਂ ਨੂੰ ਵੀ ਨੰਬਰ ਐਕਸਚੇਂਜ ਕੀਤੇ ਆ ਕਿ ਜੇਕਰ ਤੁਹਾਨੂੰ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਮਾਮੂਲੀ ਲੱਗਦਾ ਕਿ ਇੱਥੇ ਅਣਜਾਣ ਵਿਅਕਤੀ ਘੁੰਮ ਰਹੇ ਜਾਂ ਸ਼ੱਕੀ ਲੱਗਦਾ ਹੈ, ਤਾਂ ਅਸੀਂ ਦੁਬਾਰਾ ਨੰਬਰ ਆਪਣਾ ਰਿਪੀਟ ਕਰ ਦਿੰਦਾ ਮੈਂ, 80545 00217। ਮੇਰੇ ਨਾਲ ਤੁਰੰਤ ਕਿਸੇ 24 ਘੰਟੇ ਦੇ ਵਿੱਚ ਕਿਸੇ ਟਾਈਮ ਵੀ ਮੈਨੂੰ ਕਾਲ ਕੀਤੀ ਜਾ ਸਕਦੀ ਹੈ। ਮੈਂ ਵਿਦਇਨ 5 ਮਿੰਟਸ 'ਚ ਖੁਦ ਵੀ ਆਵਾਂਗਾ। ਇਸ ਤੋਂ ਇਲਾਵਾ ਅਸੀਂ ਸਪੈਸ਼ਲ ਇਸ ਰੋਡ ਤੇ, ਨਾਭਾ ਰੋਡ ਤੇ, ਭਵਾਨੀਗੜ੍ਹ ਤੋਂ ਨਾਭਾ ਰੋਡ ਤੇ ਸਪੈਸ਼ਲ ਇੱਕ ਗੱਡੀ ਲਾ ਦਿੱਤੀ ਗਈ ਹੈ। ਉਹ ਹਰ ਘੰਟੇ ਘੰਟੇ ਪਿੱਛੋਂ ਫੈਕਟਰੀ ਦੇ ਇਕੱਲੀ ਇਕੱਲੀ ਤੇ ਚੈੱਕ ਕਰਕੇ ਮਾਲਕ ਉੱਥੇ ਹੋਊਗਾ ਜਾਂ ਚੌਕੀਦਾਰ ਹੋਊਗਾ, ਉਹਨੂੰ ਮਿਲ ਕੇ ਉਹਦਾ ਹਾਲ ਚਾਲ ਪੁੱਛ ਕੇ ਫਿਰ ਨੈਕਸਟ ਮੂਵ ਹੋ ਜਾਣਗੇ। ਇਸ ਤੋਂ ਇਲਾਵਾ ਅਸੀਂ ਵਪਾਰੀ ਵਰਗ ਨੂੰ ਭਰੋਸਾ ਦਿਵਾਉਂਦੇ ਹਾਂ ਵੀ ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਅਸੀਂ 24 ਘੰਟੇ ਤੈਨਾਤ ਹਾਂ, ਬੇਖੌਫ ਹੋ ਕੇ ਆਪਦਾ ਕਾਰੋਬਾਰ ਕਰਨ। ਤੁਹਾਨੂੰ ਅਸੀਂ ਪਰਸਨਲ ਨੰਬਰ ਦਿੱਤਾ, ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਹੈ, ਤੁਹਾਨੂੰ ਲੱਗਦਾ ਅਣਜਾਣ ਬੰਦਾ ਦਰਵਾਜ਼ਾ ਖੜਕਾਉਂਦਾ, 80545 00217, ਇਹ ਮੇਰਾ ਪਰਸਨਲ ਨੰਬਰ ਹੈ।
ਹਾਂਜੀ, ਆਪਣੇ ਕੋਲੇ ਆ ਗਿਆ। ਠੀਕ ਹੈ ਸਰ। ਠੀਕ ਹੈ ਸਰ।
ਕਿਸੇ ਟਾਈਮ ਵੀ 24 ਘੰਟੇ 'ਚ ਤੁਸੀਂ ਮੈਨੂੰ ਕਾਲ ਕਰੋਗੇ ਤੇ ਮੈਂ ਇਹ ਨੰਬਰ ਚੱਕਾਂਗਾ ਤੇ ਨਾਲ ਦੀ ਨਾਲ ਖੁਦ ਆਵਾਂਗਾ।
ਠੀਕ ਹੈ। ਠੀਕ ਹੈ ਸਰ।
ਵੈਸੇ ਇਸ ਤੋਂ ਇਲਾਵਾ ਟੀਮ ਵੀ ਲਾਤੀ ਆਪਾਂ ਇਸ ਰੋਡ ਤੇ, ਤੇ ਉਹ 24 ਘੰਟੇ ਇਸ ਰੋਡ ਤੇ ਗਸ਼ਤ ਕਰੇਗੀ ਔਰ ਤੁਹਾਨੂੰ ਟਾਈਮ ਟੂ ਟਾਈਮ ਮਿਲ ਕੇ ਵੀ ਜਾ ਕੇ ਤੁਹਾਡਾ ਹਾਲ ਪੁੱਛ ਕੇ ਵੀ ਜਾਏਗੀ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ। ਠੀਕ ਹੈ ਸਰ।
ਇਸ ਤੋਂ ਇਲਾਵਾ ਮੈਂ ਜਿਹੜੀਆਂ ਇਸ ਰੋਡ ਤੇ ਹੋਰ ਵੀ ਨੇ ਫੈਕਟਰੀਆਂ ਜਾਂ ਭਵਾਨੀਗੜ੍ਹ ਏਰੀਏ 'ਚ ਸਬ ਡਿਵੀਜ਼ਨ 'ਚ ਪੂਰੀਆਂ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹਰ ਇੱਕ ਨੇ ਜਿਹੜੇ ਕੈਮਰੇ ਵੀ ਲਗਾਏ ਹੋਏ ਨੇ, ਉਹ ਸਿਰਫ ਆਪਦੀ ਸੇਫਟੀ ਲਈ, ਸਿਰਫ ਆਪਦੇ ਦਰਵਾਜ਼ੇ ਤੱਕ। ਉਹਨਾਂ ਨੂੰ ਬੇਨਤੀ ਹੈ, ਕੋਈ 3-4 ਹਜ਼ਾਰ ਦਾ ਖਰਚਾ, ਬਹੁਤਾ ਖਰਚਾ ਨਹੀਂ, ਵੀ ਇੱਕ ਰੋਡ ਤੇ ਵੀ ਕੈਮਰਾ ਰੋਡ ਸਾਈਡ ਵੱਲ ਵੀ ਕਰਕੇ ਲਾਇਆ ਜਾਵੇ, ਤਾਂ ਜੋ ਜੇ ਕੋਈ ਮਾੜਾ ਅਨਸਰ ਆਉਂਦਾ ਉਹਦੀ ਪਛਾਣ ਕਰਕੇ ਉਹਨੂੰ ਜਲਦੀ ਗ੍ਰਿਫਤਾਰ ਕੀਤਾ ਜਾ ਸਕੇ। ਇਸ ਤੋਂ ਇਲਾਵਾ ਸਿਕਿਉਰਿਟੀ ਵਾਸਤੇ ਚੌਂਕੀਦਾਰ ਰੱਖਣ ਤੇ ਸਾਨੂੰ ਜਦੋਂ ਵੀ ਫੈਕਟਰੀ 'ਚ ਬੁਲਾਉਣ, ਅਸੀਂ ਉਹਨਾਂ ਨੂੰ ਮੋਟੀਵੇਟ ਕਰਕੇ ਜਾਵਾਂਗੇ। ਠੀਕ ਹੈ, ਆਪਣੀ ਹਿਫਾਜ਼ਤ ਲਈ ਇਹ ਖੁਦ ਵੀ ਤੇ ਨਾਲ ਅਸੀਂ ਵੀ ਹੈਗੇ ਆ। ਇਹਨਾਂ ਨੂੰ ਬੇਫਿਕਰ ਹੋ ਕੇ ਆਪਦਾ ਵਪਾਰ ਕਰਨ, 24 ਘੰਟੇ ਇਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਲਈ ਹਾਜ਼ਰ ਹਾਂ ਅਸੀਂ।